ਦਮਨ, ਹੁਣ ਨਹੀਂ ਨਿਕਲਣੀ, ਪਿੱਛੇ ਇੱਟਾਂ ਨੇ, ਕਿਤੇ ਇੱਟਾਂ 'ਚ ਮਾਰੇ ਜਾ ਕੇ। ਨਹੀਂ, it's okay. ਨਹੀਂ, it's okay ਹੋ ਜਾਣਾ। ਆ ਜਾ। ਅੱਜ ਸੰਡੇ ਹੈ तो आज आप ਸਿਰ ਨਹਾਓ।
ਸੰਡੇ ਨੂੰ ਦੰਦ 'ਚ ਦਰਦ ਹੁੰਦਾ ਨਾ, ਖਿਚੜੀ ਖਾਣੀ।
ਚਲੋ।
ਦੇਖੋ ਲੋਕੀ ਬੈਲ ਵਾਲੀ ਚੀਜ਼ਾਂ ਤੋਂ, ਦੰਦ 'ਚ ਹੀ ਕਹਿ ਰਹੀ ਆ ਵੀ ਲੋਕੀ ਬਿਆਲ ਵਾਲੀਆਂ ਚੀਜ਼ਾਂ ਤੋਂ ਪਰਹੇਜ਼ ਕਰਦੇ, ਖਿਚੜੀ ਖਾਣੀ।
ਕੰਨ 'ਚ ਨਹੀਂ, ਦੰਦ 'ਚ। ਦੰਦ 'ਚ ਦਰਦ ਹੋ ਰਿਹਾ। ਲੋਕੀ ਕਹਿੰਦੇ ਕਿ ਦੰਦ ਦੁਖਦਾ ਤੇ ਕੁਝ ਬ੍ਰੈਡ ਬਰੂਡ ਖਾਓ, ਇਹ ਖਿਚੜੀ ਖਾ ਰਹੇ ਨੇ।
ਬ੍ਰੈਡ ਖਾ। ਹੁਣ ਤੂੰ ਦੇਖ, ਮੇਰੇ ਵੀ ਉਹ ਗੜ ਹੋਇਆ ਹੋਇਆ ਹਨਾ, ਤੇ ਮੈਨੂੰ ਵੀ ਖਿਚੜੀ ਚਾਹੀਦੀ ਨਾ, ਜਦੋਂ ਮੈਂ ਬੋਲਦੀ ਮੇਰੇ ਉਹ ਦਰਦ ਹੁੰਦਾ ਏ।
ਹੂੰ। ਤੇ ਮੇਰੇ ਸਰਵਾਈਕਲ ਹੋਇਆ, ਮੈਨੂੰ ਵੀ ਖਿਚੜੀ ਚਾਹੀਦੀ।
ਤੈਨੂੰ ਵੀ ਖਿਚੜੀ ਚਾਹੀਦੀ ਏ।
ਹਾਂ, ਉਹਦੀ ਲੱਤ ਦੁਖਣ ਡਈ ਆ ਦਮਨ ਦੀ, ਉਹਨੂੰ ਵੀ ਖਿਚੜੀ ਚਾਹੀਦੀ।
ਤੇ ਹੁਣ ਇਧਰ ਸਾਡਾ ਜਿਹੜਾ ਪੁੱਤ ਆਇਆ ਗੁਰਲੀਨ, ਉਹਦੇ ਉਹਦੀ ਧੌਣ 'ਚ ਦਰਦ ਹੁੰਦਾ, ਉਹਨੂੰ ਖਿਚੜੀ ਚਾਹੀਦੀ ਏ।
ਮੈਂ ਨਿੱਕਾ ਜਿਹਾ ਵਿਚਾਰੇ ਦਾ ਦੰਦ ਏ ਤੇ ਉਹ ਹੁਣ ਖਿਚੜੀ ਬਣਦੀ ਮਾਰ ਐਡਾ ਕੜਾਇਆ ਰੱਖਿਆ, ਪੱਦ ਜਿੱਡਾ ਬੰਦਾ ਇਹ।
ਖਾਣੀ ਭਾਵੇਂ ਦੋ ਦੋ ਚਮਚੇ ਹੋਣ।
ਦੋ ਚਮਚੇ ਵੀ ਨਾ।
ਨਹੀਂ।
ਦਾੜੀ ਆ ਗਈ ਵਧੀਆ,
ਗਿਆਰਾਂ ਇੰਚ।
ਉਹਦੇ ਵਾਂਗੂ ਆ ਗਈ। ਉਹ ਨਹੀਂ ਹੈਗੇ ਜਿਹੜੇ ਉਹਦੇ ਵਾਂਗੂ ਅਮਨ ਦਾੜੀ ਆਈ ਜਿਹੜੇ ਆਪਣੇ।
ਲਓ ਜੀ, ਕੱਲ੍ਹ ਵਾਲੀ ਵੀਡੀਓ ਤੇ ਬਹੁਤ ਸੋਹਣੇ ਕਮੈਂਟ ਆ ਰਹੇ ਵਾਕਈ।
ਉੱਠੋ।
ਭੈਣ ਭਰਾ ਕਹਿ ਰਹੇ ਵੀ, ਇੱਕ ਭੈਣ ਦਾ ਮੈਸੇਜ ਆਇਆ, ਕਹਿੰਦੇ ਦੀਦੀ ਸਾਡੇ ਵੀ ਇਹੀ ਹਾਲ ਆ, ਸਾਡੇ ਦੁਕਾਨ ਆ, ਲੋਕ ਇੰਨੀ ਜੈਲਸੀ ਕਰਦੇ ਨੇ, ਸਾਡੇ ਕਸਟਮਰ ਨਾਲ ਲੜਦੇ ਨੇ, ਮਰ ਜਾਓ ਕਿਤੇ। ਕਈ ਘਟੀਆ ਲੋਕ ਹੈ, ਨਹੀਂ ਸੁਧਰ ਸਕਦੇ।
ਹਾਂ, ਜਿਨ੍ਹਾਂ ਨੇ ਸਾਡਾ ਕੱਲ ਵਾਲਾ ਵਲੌਗ ਨਹੀਂ ਦੇਖਿਆ, ਜਾ ਕੇ ਜ਼ਰੂਰ ਦੇਖਿਓ।
ਠੀਕ ਹੈ, ਹਾਂ,
ਉੱਥੇ ਤੁਹਾਨੂੰ ਸਾਰੀ ਕਹਾਣੀ ਸਮਝ ਲੱਗ ਜਾਏਗੀ ਕਿ ਕੀ ਹੋ ਰਿਹਾ, ਕਿਹੜੇ ਕਮੈਂਟ ਆ ਰਹੇ ਨੇ, ਕੀ ਚੱਲ ਰਿਹਾ। ਠੀਕ ਹੈ, ਸਾਰਾ ਕੁਝ ਚੈੱਕ ਕਰ ਲਿਓ।
ਤੇ ਦੁਨੀਆ ਐਵੇਂ ਹੀ ਆ, ਇੱਥੇ ਵੀ ਲੋਕ।
ਤੇ ਲਓ ਜੀ, ਇੱਧਰ ਸਾਰਾ ਕੁਝ ਰੈਡੀ ਹੈ, ਸਫਾਈਆਂ ਸਾਡੀਆਂ ਹੋ ਗਈਆਂ ਨੇ ਤੇ ਆਪਾਂ ਵੀ ਰੈਡੀ ਹੋ ਗਏ ਹਾਂ ਤੇ ਆਪਾਂ ਜਾਣਾ ਜੀ ਅੱਜ ਬਾਜ਼ਾਰ। ਦਮਨ ਦੀ ਸਕੂਲ ਵਾਲੀ ਪੈਂਟ, ਬੂਟ ਨੀ ਲੱਭੇ ਤੁਹਾਨੂੰ? ਤੁਹਾਨੂੰ ਨੀ ਲੱਭਣੇ ਹੈਗੇ।
ਨਾ ਬੂਟ ਲੱਭੇ, ਨਾ ਪੈਂਟ ਲੱਭੀ, ਨਾ ਬੈਲਟ ਲੱਭੀ ਹੈ।
ਬੂਟ ਉਹ ਦੇਖੋ ਸਾਹਮਣੇ ਪਏ ਨੇ ਤੇ ਪੈਂਟ ਤੁਸੀਂ ਕਿਤੇ ਟੰਗੀ ਹੋਣੀ ਹੈ, ਲਾ ਕੇ ਸੁੱਟੀ ਹੋਣੀ। ਰਾਤ ਕਿੱਥੇ ਆਏ ਸੀ?
ਮੈਨੂੰ ਤਾਂ ਉਹੀ ਪਤਾ, ਰਾਤ ਉਰੇ ਤਾਂ ਪਏ ਸੀਗੇ।
ਬਸ ਉਰੇ ਪਏ, ਉਰੇ ਤਾਂ ਇੰਨਾ ਗਾਹ ਪਿਆ, ਸਾਰਾ ਗਾਹ ਪਾ ਰੱਖਿਆ ਤੇ ਉਰੇ ਕਿੱਥੇ ਲੱਭਣੀ ਤੁਹਾਨੂੰ? ਚਲੋ ਜੀ, ਆ ਤੁਸੀਂ ਬਣੇ ਰਹੋ ਵਲੌਗ 'ਚ, ਮਿਲਦੇ ਹਾਂ ਆਪਾਂ ਤੁਹਾਨੂੰ। ਆਹ ਕਿਹਦੀ ਪੈਂਟ ਹੈ? ਮੈਨੂੰ ਪਹਿਲਾਂ ਦੀ ਪਈ ਹੈ। ਅਵਤਾਰ, ਆਂਟੀ ਨੂੰ ਪੁੱਛੋ, ਆਂਟੀ ਨੇ ਰੱਖੀ ਹੋਵੇ ਕਿਤੇ।
ਨਹੀਂ ਨਹੀਂ,
ਅਵਤਾਰ, ਖਿਚੜੀ ਬਣਦੀ, ਦੰਦ ਦੁਖਣ ਡਿਆ ਬੰਦੇ ਦਾ। ਵਿਚਾਰੇ ਦੀ ਖਿਚੜੀ ਸਿਰ ਚੜਾ ਛੱਡੀ, ਖਿਚੜੀ ਖਿਚੜੀ ਖਿਚੜੀ।
ਅੱਛਾ,
ਖੁਰੇ ਉਹਨੇ ਦੋ ਚਮਚੇ ਖਾਣੇ ਕਿ ਨਹੀਂ ਖਾਣੇ ਵਿਚਾਰੇ ਨੇ। ਅੱਖਾਂ ਦੇ ਅੱਖਾਂ ਦੇ ਫੋਨ 'ਚ ਗੁੱਡੀਆਂ ਕਿਵੇਂ ਟੀਂਡੇ ਜਿਹਦੀਆਂ।
ਹਾਂ,
ਹਾਂ, ਵਾਲੀਆਂ ਗੱਲਾਂ ਨਾ ਕਰੋ, ਉਹਨੂੰ ਚੁੱਪ ਕਰਕੇ ਕੰਮ ਕਰੋ ਆਪਣਾ ਜਿਹੜਾ ਕਰਨ ਡਏ।
ਉਸ ਨੂੰ ਖਿਚੜੀ ਨਾ ਖਵਾ, ਇਹਨੂੰ ਫੈਂਟਾ ਖਵਾ, ਇਹਨੂੰ ਫੈਂਟਾ। ਇਹ ਫੈਂਟੇ ਦਾ ਯਾਰ ਹੈ ਇਹ।
ਪਤਾ ਫਾਂਟਾ ਖਾਣਾ? ਹੂੰ, ਕਹਿੰਦਾ ਹਾਂ, ਪਾਪਾ ਕਹਿੰਦਾ ਖਾਣਾ।
ਕਿਤੇ ਕੱਲਾ ਟੱਕਰੇ ਨਾ ਮੈਂ ਤੈਨੂੰ ਉਹ ਬਣਾਵਾਂ ਉੱਥੇ ਤੇਰੇ।
ਉਹ ਗਾਣਾ ਨਹੀਂ ਜਸਵਿੰਦਰ ਬਰਾੜ ਦਾ, ਜੇ ਕਿਤੇ ਟੱਕਰੇ ਜੂ ਜੇ ਤੂੰ ਕੱਲਾ।
ਕਿਤੇ ਟੱਕਰ ਹੈ ਜੇ ਕੱਲਾ, ਹਾਲ ਦਿਲ ਦਾ ਸੁਣਾਵਾਂ ਕਿੱਦਾਂ ਜ਼ੋਰ ਲਾਇਆ।
ਹਾਲ ਦਿਲ ਦਾ ਸੁਣਾਵਾਂ ਜੇ ਤੂੰ ਟੱਕਰੇ ਜੇ ਕੱਲਾ।
ਚੱਕ ਲਿਆ ਨਾ ਤੁਹਾਨੂੰ ਜਸਵਿੰਦਰ ਬਰਾੜ ਭੈਣ ਨੇ।
ਇੱਕ ਇੱਕ ਕਮੈਂਟ ਆ ਰਿਹਾ, ਕਹਿੰਦੇ ਭਾਈ ਦੀ ਸਿੰਗਿੰਗ ਬਹੁਤ ਵਧੀਆ।
ਅੱਛਾ ਜੀ, ਭਾਜੀ ਗਾਏ, ਭਾਜੀ ਤਾਂ ਤੇਰੇ ਹਰੇਕ ਵੀਡੀਓ ਦੇ ਵਿੱਚ ਅਵਤਾਰ ਗਾਣੇ ਗਾਉਂਦਾ।
ਭਾਜੀ ਆਹ ਡਿਜ਼ਾਈਨ ਕਿੱਦਾਂ? ਆਪਾਂ ਵੀ ਇਹ ਗਾਣਾ ਭਾਜੀ ਕੋਟੀ ਪਾ ਕੇ।
ਗੱਡੀ 'ਚ ਪਰਸ
ਮੇਰਾ ਪਰਸ ਗੱਡੀ 'ਚ।
ਦੇਖੋ, ਗੱਡੀ 'ਚ।
ਚੱਲੀਏ।
ਚਲੋ ਚਲੋ, ਗੱਡੀ 'ਚ ਪਰਸ ਉਹ ਦੇ ਲਾ।
ਹਾਂ, ਪਰਸ ਗੱਡੀ 'ਚ।
ਹੋਰ ਕੀ ਰਹਿ ਗਿਆ ਹੁਣ?
ਮੋਬਾਈਲ ਚੱਕ ਲਿਆ ਮੈਂ ਆਪਣਾ ਤੇ ਲੈਪਟਾਪ।
ਲੈਪਟਾਪ ਵੀ ਚੱਕਣਾ।
ਹੋਰ ਕਿਤੇ ਰਸਤੇ ਕੰਮ ਖੋਲਣਾ ਪਏਗਾ, ਖੋਲ ਲਾਂਗੇ।
ਇਹ ਵਿਚਾਰੇ ਦੀ ਖਿਚੜੀ ਦਾ ਗਾਹ ਪਾਇਆ ਸੀ, ਬਣ ਗਈ ਖਿਚੜੀ। ਚਲ ਇਹਦੀ ਪਾ ਕੇ ਉੱਥੇ ਰੱਖ ਦੇ ਕਮਰੇ, ਜਦੋਂ ਮਰਜ਼ੀ ਖਾ ਲੂਗਾ, ਸਾਰਾ ਦਿਨ ਖਾਈ ਜਾਊਗਾ।
ਆਹੋ, ਦੁਪਹਿਰ ਨੂੰ ਵੀ ਇਹੀ ਖਾ ਲਈ, ਠੀਕ ਹੈ ਫਿਰ।
ਹੋਰ ਕੱਢ ਦੇ, ਡੱਬੇ 'ਚ ਕੱਢ ਦੇ। ਚੱਲੀਏ, ਚਲੋ ਚਲਤੇ, ਬਾਏ।
ਚਲਿਏ ਚਲਤੇ ਹੈ।
ਮੰਗਾਣਾ ਤੇ ਨਹੀਂ ਕਿਸੇ ਨੇ ਕੁਛ ਅਬਦੁਲ? ਚਲੋ ਜੀ, ਅੱਜ ਅਸੀਂ ਜਾਣਾ ਕਿਤੇ ਕੰਮ, ਬਹੁਤ ਜ਼ਰੂਰੀ ਕੰਮ ਆ, ਤੇ ਬਾਕੀ ਕੋਈ ਨਾ ਤੁਸੀਂ ਬਣੇ ਰਹੋ ਵਲੌਗ 'ਚ, ਤੁਹਾਨੂੰ ਦੱਸਾਂਗੇ, ਉਹ ਫੇਰ ਦੱਸਾਂਗੇ ਅਸੀਂ ਕਿੱਧਰ ਜਾਣਾ। ਵਿੱਚ ਪਰਨੀਤ ਵੜ ਕੇ ਬਹਿ ਗਿਆ। ਹਾਂਜੀ,
ਸਿੱਖ ਗੀਤ ਲਿਖ ਤੇ ਦਸ ਸਾਲਾਂ ਦੀ ਮਿਲੀ ਆ ਸਜਾਇਓ। ਬਾਏ।
ਬਾਏ। ਆ ਦਮੂ ਪਰਸ ਇੱਕ ਫੜ ਲੈ ਪੁੱਤ। ਓਹੋ, ਪੈਰ ਤੇ ਚੜਾ ਦੋ ਮੇਰੇ ਤੇ ਗੱਡੀ ਤੁਸੀਂ, ਹੋਰ ਪੈਰ ਤੇ ਚੜਨ ਲੱਗੀ ਸੀ।
ਐ ਕਿਤੇ ਹੋਰ ਨਾ ਚੜ ਜੇ ਪੈਰ ਤੇ।
ਦਮਨ ਆ ਪੁੱਤ ਪਰਸ ਫੜ ਮੇਰਾ। ਪੈਂਟ ਲੈ ਲਈ, ਪੈਂਟ ਲਿਆ ਕੇ ਆ, ਭੱਜ ਕੇ ਜਾ। ਪੈਂਟ ਮੇਨ ਕੰਮ ਜਾਣਾ ਪੈਂਟ ਤੇ। ਪੈਂਟ ਲੈ ਕੇ ਉਹ ਤਾਲਾ ਲਾ ਗਿਆ, ਆਵਾਜ਼ ਮਾਰ, ਭੱਜ ਕੇ ਜਾ।
ਬਈਏ,
ਉਹਨੂੰ ਕਹਿੰਦੀ ਬਈ ਉਹ ਤਾਲਾ ਲਾ ਕੇ ਅੰਦਰ ਭੱਜ ਗਿਆ ਕਿ ਉਹ ਤਾਂ ਚਲੇ ਗਏ।
ਮੇਰੀ ਪੈਂਟ ਫੜਾਈ ਸਕੂਲ ਦੀ।
ਉੱਥੇ ਪਈ ਹੈ ਦੀਵਾਨ ਬੈੱਡ ਤੇ ਵਿਚਾਰਲੇ ਕਮਰੇ 'ਚ।
ਦੀਵਾਨ ਬੈੱਡ ਤੇ ਵਿਚਾਲਲੇ ਰੂਮ 'ਚ।
ਭਿੱਖੀਆਂ ਥੋੜਾ ਦੂਰ ਪੈ ਜਾਂਦਾ, ਚੀਮੇ ਨੇੜੇ ਪੈਂਦਾ।
ਕੋਈ ਗੇਟ ਵੀ ਨਹੀਂ ਖੋਲ ਕੇ ਗਿਆ, ਹੀ ਭੱਜ ਗਿਆ।
ਉਹ ਇੱਥੋਂ ਦੀ ਫੜਾ ਦੂਗਾ ਤੈਨੂੰ ਉੱਪਰੋਂ ਦੀ। ਹਾਏ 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 ਹਾਏ, ਟਾਈਮ ਹੋ ਗਿਆ ਫੜੋ। ਟਾਈਮ ਹੋ ਗਿਆ ਜੀ ਸਾਢੇ ਗਿਆਰਾਂ ਵਜੇ ਦਾ ਤੇ ਅਸੀਂ ਚੱਲੇ ਹਾਂ, ਕੰਮ ਜਾਣਾ ਅਸੀਂ ਕਿਤੇ, ਉਹ ਤੁਹਾਨੂੰ ਅਸੀਂ ਦੱਸਾਂਗੇ ਨੈਕਸਟ ਵਲੌਗ ਦੇ ਵਿੱਚ, ਕਿਉਂਕਿ ਉਹ ਵੀ ਬਹੁਤ ਜ਼ਰੂਰੀ ਕੰਮ ਹੈ ਸਾਡਾ, YouTube ਦੇ ਰਿਲੇਟਡ ਹੀ ਹੈ ਉਹ। ਉਹ ਤੁਹਾਨੂੰ ਦੱਸਾਂਗੇ ਕੋਈ ਨਾ, ਅਸੀਂ ਬਾਅਦ ਚ ਫ੍ਰੀ ਹੋ ਕੇ ਬਹਿ ਕੇ ਦੱਸਾਂਗੇ। ਪਹਿਲਾਂ ਅਸੀਂ ਇਹੋ ਕੰਮ ਕਰ ਆਈਏ, ਕਿਉਂਕਿ ਅੱਜ ਅਵਤਾਰ ਦਾ ਆਫ ਹੈਗਾ ਆਫਿਸ ਤੇ ਟੈ- ਦਿਨ ਵੀ ਹੈਗਾ ਸੰਡੇ ਦਾ। ਦਮੂ ਲਿਫਾਫੇ 'ਚ ਉਹਨੂੰ ਫੜਾਉਣਾ ਹੈ ਟੇਲਰ ਨੂੰ, ਲਿਫਾਫਾ ਅੰਦਰ ਕੋਈ ਵੀ ਨਹੀਂ ਹੈਗਾ,
ਲਿਫਾਫਾ ਵੀ ਦੇ ਦੇ
ਉਸੇ ਟੇਲਰ ਦਾ ਲਿਫਾਫਾ ਲਿਆਓ।
ਪਰਨੀਤ, ਲਿਫਾਫਾ।
ਤੇ ਇਹਨਾਂ ਦਾ ਆਫਿਸ ਹੈ ਤੇ ਆਫਿਸ ਦਾ ਕੰਮ ਆ ਜਾਣਾ ਫਿਰ, ਇਹਦੇ ਕਰਕੇ ਸਾਨੂੰ ਐ ਕਿ ਛੇਤੀ ਆ ਜਾਈਏ ਅਸੀਂ, ਛੇਤੀ ਆ ਜਾਈਏ। ਤੇ ਆਹ ਦੇਖੋ ਜਿਹੜਾ ਸਾਨੂੰ ਗਿਫਟ ਆਇਆ ਸੀ। ਇਹਦਾ ਇੱਕ ਚੱਕਰ ਹੈ, ਕੁਲਿੰਦਰ ਕਹਿੰਦਾ ਜਦੋਂ ਗੱਡੀ ਜੰਪ ਕਰਦੀ ਹੈ ਨਾ, ਜਿਵੇਂ ਸਪੀਡ ਬ੍ਰੇਕਰ ਜਾਂ ਕਿਸੇ ਟੋਏ 'ਚ ਵੱਜਦੀ ਹੈ, ਉਦੋਂ ਇਹਨੂੰ ਚੇਂਜ ਕਰਨਾ ਚਾਹੀਦਾ।
ਹਾਂ, ਅੱਛਾ,
ਹਾਂ, ਇਹ ਕਰਦੇ ਨਹੀਂ।
ਇੰਨਾ ਤਗੜਾ ਸੈਂਸਰ ਥੋੜੀ ਹੁੰਦਾ ਹੈ।
ਤੇ ਇਹਨਾਂ ਨੇ ਗਿਫਟ ਦਿੱਤਾ ਸੀ ਜਿਹੜੇ ਸਾਡੇ ਪ੍ਰੀਤ ਹੁਣੀ ਤੇ ਸੰਦੀਪ ਹੁਣੀ ਭਿੱਖੀ ਵਾਲੇ, ਤੇ ਅੱਜ ਅਸੀਂ ਉਹਨਾਂ ਕੋਲ ਫੇਰ ਜਾਣਾ ਤੇ ਕੰਮ ਨੇ ਥੋੜੇ ਜਿਹੇ ਸਾਡੇ ਉੱਧਰ ਦੇ, ਉਹ ਕਰਕੇ ਆਵਾਂਗੇ, ਨਾਲੇ ਉਹਨਾਂ ਨੂੰ ਮਿਲ ਕੇ ਆਵਾਂਗੇ। ਮੈਨੂੰ ਬਹੁਤ ਪਿਆਰੀ ਲੱਗਦੀ ਹੈ ਕੁੜੀ। ਹਾਂ, ਕੀ ਹੋ ਗਿਆ? ਐਡਾ ਮੂੰਹ ਭੈੜਾ ਕਰਕੇ ਵੇਖਣ ਡਿਆ, ਮੂੰਹ ਐਡਾ ਭੈੜਾ ਕੀਤਾ।
ਮੈਨੂੰ ਲੈ ਕੇ ਆ ਰਹੇ, ਕੋਈ ਗੱਲ ਨਹੀਂ।
ਚੱਲ ਅੰਦਰ ਚੱਲ ਭਾਊ।
ਉਹ ਜੋ ਤੈਨੂੰ
ਇੱਕ ਵਾਰ ਵੀ ਨਹੀਂ ਪੁੱਛਿਆ ਇਹਨਾਂ ਨੇ ਵੀ ਮੈਨੂੰ ਚ- ਚੱਲਣਾ ਨਹੀਂ ਨਾਲ।
ਪੁੱਛਿਆ ਨਹੀਂ। ਆ ਜਾ, ਬਹਿ ਜਾ, ਆ ਜਾ, ਲੈ ਆ ਜਾ, ਪ- ਪਰਨਾ ਬਣ ਲੈ।
ਹੁਣ ਕੀ ਫਾਇਦਾ ਹੋਇਆ ਪਹਿਲਾਂ।
ਲਓ ਜੀ, ਇੱਧਰੋਂ ਅਸੀਂ ਆਪਣੇ ਪਿੰਡ ਵਾਲੇ ਸ਼ਾਜਲੇ ਮੋੜ ਤੋਂ ਅਸੀਂ ਇੱਧਰ ਮੁੜ ਗਏ ਨੀਲੋਵਾਲ ਰੋਡ ਤੇ। ਨੀਲੋਵਾਲ ਰੋਡ ਤੋਂ ਪਹਿਲਾਂ ਅਸੀਂ ਮੁੜ ਗਏ ਮੁੜ ਗਿਆ ਜੀ ਉਗਰਾਹਾਂ ਪਿੰਡ ਨੂੰ। ਹਜੇ ਉਗਰਾਹਾਂ ਪਿੰਡ ਆਇਆ ਨਹੀਂ, ਅੱਗੇ ਆਏਗਾ ਫਿਰ ਮੈਂ ਤੁਹਾਨੂੰ ਦਿਖਾਵਾਂਗੀ। ਤੇ ਇੱਧਰ ਅਸੀਂ ਆਉਂਦੇ ਹੁੰਦੇ ਸੀ ਸੈਰ ਕਰਨ। ਤੁਸੀਂ ਸਾਡੇ ਪਿਛਲੇ ਤੋਂ ਪਿਛਲੇ ਵਲੌਗ ਦੇਖੇ ਹੋਣਗੇ ਤਿੰਨ ਸਾਲ ਪਹਿਲਾਂ, ਕਿਉਂਕਿ ਅਸੀਂ ਉਦੋਂ ਪਿੰਡ ਹੀ ਰਹਿੰਦੇ ਸੀ ਤੇ ਇੱਧਰ ਸੈਰ ਕਰਨ ਆਉਂਦੇ ਸੀ। ਤੇ ਅੱਜ ਕੱਲ੍ਹ ਲਾਈਫ ਇੰਨੀ ਬਿਜ਼ੀ ਹੋ ਗਈ ਹੈ, ਸੈਰ ਤਾਂ ਦੂਰ ਦੀ ਗੱਲ ਰਹਿ ਗਈ। ਮੈਂ ਇੰਨੀਆਂ ਰੋਟੀ ਖਾਣ ਦਾ ਟਾਈਮ ਨਹੀਂ ਲੱਗਦਾ, ਸੈਰ ਤਾਂ ਅਸੀਂ ਹੁਣ ਕਰਨ ਆਉਂਦੇ ਹੀ ਨਹੀਂ ਕਦੇ। ਨਾ ਉੱਥੇ ਸੰਗਰੂਰ ਰਹਿੰਦੇ ਹਾਂ, ਉੱਥੇ ਵੀ ਨਹੀਂ, ਇੱਥੇ ਆਉਂਦੇ ਹਾਂ, ਇੱਥੇ ਵੀ ਨਹੀਂ। ਸ਼ਾਮ ਨੂੰ ਰੋਟੀ ਰੋਟੀ ਖਾ ਕੇ ਸਾਡਾ ਤੁਹਾਨੂੰ ਪਤਾ ਹੀ ਬੁਟੀਕ ਦਾ ਕੰਮ ਹੈ, ਤੇ ਰਾਤ ਨੂੰ ਸਾਡੀਆਂ ਬਾਹਰ ਵਾਲੀਆਂ ਭੈਣਾਂ ਉੱਠ ਖੜਦੀਆਂ, ਉਹਨਾਂ ਦੇ ਦਿਨ ਚੜ੍ਹ ਜਾਂਦਾ, ਫਿਰ ਉਹਨਾਂ ਨਾਲ ਫੋਨ ਕਾਲ, ਉਹਨਾਂ ਦੇ ਆਰਡਰ ਲੈਣੇ, ਬਸ ਐਂ ਹੀ ਬਿਜ਼ੀ ਚੱਲ ਰਿਹਾ। ਤੇ ਸੈਰਾਂ ਸੂਰਾਂ ਸਭ ਭੁੱਲ ਗਏ ਜੀ ਅਸੀਂ ਤੇ ਬਿਜ਼ੀ ਹੋ ਗਿਆ। ਚਲੋ ਪਰਮਾਤਮਾ ਬਿਜ਼ੀ ਰੱਖੇ ਹਨਾ, ਬਿਜ਼ੀ ਦੇ ਨਾਲ ਹੀ ਆਪਾਂ ਨੂੰ ਸਾਰਾ ਕੁਛ ਹੈ। ਆਪਾਂ ਕਮਾਵਾਂਗੇ ਤੇ ਖਾਵਾਂਗੇ ਹਨਾ, ਜਿਹੜਾ ਤੁਹਾਨੂੰ ਪਤਾ ਮਹਿੰਗਾਈ ਦਾ ਟਾਈਮ ਚੱਲ ਰਿਹਾ। ਓਏ ਹੋਏ ਓਏ ਹੋਏ ਹੋਏ, ਕੈਮਰਾ ਹਿੱਲ ਜਾਂਦਾ ਯਾਰ ਮੇਰਾ, ਰੋਡ ਬੜਾ ਖਰਾਬ ਆ।
ਤੇ ਆ ਗਈ ਨਾ
ਇਹ ਆ ਗਈ ਜੀ ਨਹਿਰ, ਸਾਡੇ ਪਿੰਡ ਦੇ ਨਾਲ ਨਾਲ ਨਹਿਰ ਜਾ ਰਹੀ ਹੈ ਇਹ। ਤੇ ਅੱਗੇ ਜਾ ਰਹੇ ਨੇ ਢੋਲ, ਕਣਕਾਂ ਦਾ ਟਾਈਮ ਆ ਹੁਣ, ਢੋਲ ਭਰਨੇ ਨੇ ਕਣਕਾਂ ਵਾਲੇ। ਖੜ ਜੋ ਖੜ ਜੋ ਖੜ ਜੋ, ਟ੍ਰੈਫਿਕ ਕਾਫੀ ਹੋ ਗਿਆ।
ਹੁਣ ਪਹਿਲੇ ਗੇਅਰ ਪਾਇਆ ਨਾ ਬਾਬਾ ਤੁਸੀਂ?
ਤੇ ਆਪਾਂ ਕਿੱਥੇ ਸੀ, ਆਪਾਂ ਕਿੱਥੇ ਸੀ, ਆਪਾਂ ਇੱਥੇ ਸੀ ਕਿ ਆਪਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ, ਮਿਹਨਤ ਦਾ ਖਾਣਾ ਚਾਹੀਦਾ ਹਨਾ।
ਦੂਜਾ
ਆਪਣੇ ਹੱਥਾਂ ਦੀ ਦਸਾਂ ਨੌਹਾਂ ਦੀ ਕਿਰਤ ਹੈ, ਉਹਦੇ 'ਚ ਕੋਈ ਮਿਹਣਾ ਨਹੀਂ। ਕਹਿੰਦੇ ਹੁੰਦੇ ਯਾਰੀ 'ਚ ਮਿਹਣਾ, ਚੋਰੀ 'ਚ ਮਿਹਣਾ, ਮਿਹਨਤ 'ਚ ਕੋਈ ਮਿਹਣਾ ਨਹੀਂ। ਆਪਾਂ ਮਿਹਨਤ ਕਰਦੇ ਹਾਂ, ਆਪਣੇ ਘਰੇ ਕਰਦੇ ਹਾਂ ਸਾਰੇ ਕੰਮ ਹਨਾ। ਜੇ ਆਪਾਂ ਵਿਦੇਸ਼ਾਂ 'ਚ ਭੇਜੇ ਹੋਏ ਨੇ ਉੱਥੇ ਕਮਾਉਂਦੇ ਨੇ, ਜੇ ਅਸੀਂ ਆਪਣੇ ਘਰੇ ਆਪਣਾ ਕੋਈ ਬਿਜ਼ਨਸ ਕਰ ਰਹੇ ਹਾਂ ਤੇ ਉਹਦਾ ਕੋਈ ਮਿਹਣਾ ਨਹੀਂ ਹੈਗਾ। ਠੀਕ ਹੈ ਜੀ। ਤੇ ਬਾਕੀ ਚਲੋ ਜੀ, ਹੁਣ ਅਸੀਂ ਪਹੁੰਚ ਜਾਈਏ ਉਗਰਾਹਾਂ। ਉਗਰਾਹਾਂ ਤੋਂ ਅੱਗੇ ਜੋ ਜੋ ਵੀ ਆਇਆ ਤੁਹਾਨੂੰ ਵਲੌਗ ਦੇ ਵਿੱਚ ਮਿਲਦੇ ਰਵਾਂਗੇ ਅਸੀਂ।
ਦੂਜਾ ਤੋਂ ਹੁਣ ਦੱਸ ਹੀ ਦੋ ਕੀ ਕੀ ਆਊਗਾ।
ਤੁਸੀਂ ਜੀ ਜਿਵੇਂ ਜਿਵੇਂ ਆਏਗਾ ਦੱਸਦੇ ਰਵਾਂਗੇ। ਮੈਂ ਕਿਤੇ ਪਿੰਡ ਦਾ ਨਾਂ ਭੁੱਲ ਜਾਂਦਾ, ਮੈਂ ਗਲਤ ਲੈ ਲਾ, ਅਗਲਾ ਕਹੂਗਾ ਤੈਨੂੰ ਤਾਂ ਪਤਾ ਨਹੀਂ ਹੈਗਾ।
ਗਰਾਹਾਂ ਜਖੇਪਲ, ਚੀਮਾ, ਚੀਮੇ ਤੋਂ ਗਾਹਾਂ ਭਿੱਖੀ।
ਤੇ ਹਾਂ, ਤੇ ਇੱਧਰ ਤੁਸੀਂ ਦੇਖ ਸਕਦੇ ਹੋ ਆਪਣੇ ਕਣਕਾਂ ਸਭ ਵੱਢੀਆਂ ਗਈਆਂ ਜੀ, ਐ ਖੇਤ ਆਪਣੇ ਖਾਲੀ ਹੋ ਗਏ ਨੇ ਰੜੇ ਤੇ ਕਣਕਾਂ ਸਾਂਭੀਆਂ।
ਤਾਂ ਕਈ
ਕੱਲ ਜਿਹੜਾ ਪਰਸੋਂ ਤੂਫਾਨ ਆਇਆ ਸੀ ਨਾ, ਉਹਦੇ ਨਾਲ ਥੋੜਾ ਜਿਹਾ ਨੁਕਸਾਨ ਤਾਂ ਹੋਇਆ, ਪਰ ਚਲੋ ਆਪਣੇ ਭੈਣ ਭਰਾਵਾਂ ਦੀਆਂ ਸਾਰਿਆਂ ਨੇ ਕਣਕਾਂ ਸਾਂਭੀਆਂ ਗਈਆਂ ਮੈਨੂੰ ਲੱਗਦਾ ਤਕਰੀਬਨ।
ਹੂੰ ਕਈ
ਬਾਕੀ ਅਸੀਂ ਕੰਬਾਈਨਾਂ ਨਾ ਚਲੀਆਂ ਗਈਆਂ, ਪਹਿਲਾਂ ਸਭ ਤੋਂ ਕੰਬਾਈਨਾਂ ਇੱਧਰੋਂ ਅੰਮ੍ਰਿਤਸਰ ਵੱਲ ਜਾਂਦੀਆਂ ਨੇ ਉੱਧਰ ਸਾਡੇ ਪੇਕਿਆਂ ਸਾਈਡ, ਤੇ ਇੱਧਰ ਦੀਆਂ ਫਸਲਾਂ ਥੋੜ੍ਹੀਆਂ ਜਿਹੀਆਂ ਤਾਂ ਲੇਟ ਹੋ ਗਈਆਂ ਵੱਢਣ 'ਚ, ਨਹੀਂ ਤਾਂ ਇੱਧਰ ਦਾ ਕੰਮ ਕੰਪਲੀਟ ਹੋ ਜਾਣਾ ਸੀ। ਵੈਸੇ ਮੈਨੂੰ ਲੱਗਦਾ ਟੋਟਲੀ ਹੋ ਹੀ ਚੁੱਕਿਆ, ਕਿਤੇ ਪੰਜ ਦਸ ਪਰਸੈਂਟ ਰਹਿ ਗਿਆ ਹੋਏ ਦਾ ਕੀ ਕਹਿਣਾ। ਤੇ ਚਲੋ ਜੀ, ਪੂਰੇ ਛੇ ਮਹੀਨੇ ਦੀ ਮਿਹਨਤ ਆ, ਸਾਰਿਆਂ ਦੇ ਘਰੇ ਸਹੀ ਸਲਾਮਤ ਫਸਲ ਪਹੁੰਚੇ, ਜਿਨ੍ਹਾਂ ਨੇ ਛੇ ਮਹੀਨੇ ਕਰਕੇ ਇਹੀ ਖਾਣਾ ਹੁੰਦਾ ਕਿ ਨਹੀਂ।
ਹੋਰ ਛੇ ਮਹੀਨੇ ਬਾਅਦ ਵੇਟ ਕਰਦਾ ਬੰਦਾ, ਛੇ ਮਹੀਨੇ ਬਾਅਦ ਜਾ ਕੇ ਰਿਜ਼ਲਟ ਮਿਲਦਾ।
ਹੂੰ ਇਹ ਆ ਬੜੇ ਸੋਹਣੇ ਘਰ ਨੇ ਖੇਤਾਂ 'ਚ ਪਏ ਸਾਡੇ ਵਾਂਗੂ। ਅਸੀਂ ਤਾਂ ਮੇਨ ਰੋਡ ਤੇ ਹੀ ਆ, ਇਹ ਖੇਤਾਂ ਦੇ ਵਿੱਚ ਜੀ ਆ ਗਏ। ਝੀਲਾਂ ਕੋਲੇ ਬਠਿੰਡੀ ਕੋਠੀ, ਬਠਿੰਡੇ ਕੋਠੀ ਪਾ ਦੇ ਉਵੇਂ ਦਾ ਲੱਗਦਾ, ਚਾਰ ਚੁਫੇਰੇ ਦਰਖਤ ਹੀ ਦਰਖਤ ਨਹਿਰ ਦੇ ਨਾਲ ਨਾਲ। ਬੜੇ ਸੋਹਣੇ ਲੱਗਦੇ, ਲਾਲ ਲਾਲ ਖੇਤ ਹੋਏ ਪਏ ਨੇ।
ਤੇ ਮੈਨੂੰ ਇੱਕ ਗੱਲ ਯਾਦ ਆ ਗਈ, ਕਮੈਂਟ ਆਇਆ ਸੀ ਮੈਨੂੰ ਆਪਣੇ ਬੁਟੀਕ ਵਾਲੇ ਚੈਨਲ ਤੇ ਪੰਜਾਬੀ ਪਹਿਰਾਵੇ ਤੇ, ਮੈਂ ਆਹੀ ਸੂਟ ਵੇਅਰ ਕੀਤਾ ਹੋਇਆ ਸੀ ਬਲੈਕ, ਤੇ ਕਹਿੰਦੇ ਕਿ ਤੁਹਾਨੂੰ ਇਹੀ ਸੂਟ ਤੁਸੀਂ ਜਦੋਂ ਤਿੰਨ ਚਾਰ ਵੀਡੀਓ ਦੇ ਵਿੱਚ ਆਹੀ ਸੂਟ ਪਾਇਆ। ਇਹ ਮਤਲਬ ਇਹਨਾਂ ਕੋਲ ਕੰਫਰਟ ਹੈ ਨਾ ਫੈਬਰਿਕ, ਜਦੋਂ ਪਾਇਆ ਹੁੰਦਾ ਬਸ ਐ ਹੁੰਦਾ ਫਟਾਫਟ ਕਿ ਚਲੋ ਆਹੀ ਪਾ ਲਓ, ਹੱਥ 'ਚ ਆਉਂਦਾ ਕਿ ਇਹ ਕੰਫਰਟ ਜਿਹਾ ਲੱਗਦਾ ਕਿ ਇਹੀ ਪਾ ਲਈਦਾ, ਇਹੋ ਜਿਹੀ ਗੱਲ ਨਹੀਂ ਹੈਗੀ। ਉਹ ਕਹਿੰਦੇ ਜਦੋਂ ਦੇਖੋ ਤੁਹਾਨੂੰ ਆਹੀ ਸੂਟ ਆਹੀ ਸੂਟ, ਤੇ ਹੁਣ ਮੈਂ ਵਲੌਗਾਂ ਦੇ ਵਿੱਚ ਵੀ ਲਗਾਤਾਰ ਚਾਰ ਦਿਨ ਹੋ ਗਏ ਆਹੀ ਸੂਟ ਪਾਇਆ ਹੋਇਆ। ਧੋ ਲੈਂਦੇ ਹਾਂ, ਲੋਅਰ ਟੀ-ਸ਼ਰਟ ਪਾ ਲੈਂਦੇ ਹਾਂ, ਕਿਉਂਕਿ ਕੱਪੜੇ ਸਾਰੇ ਸੰਗਰੂਰ ਪਏ ਨੇ ਤੇ ਅਸੀਂ ਪਿੰਡ ਆ। ਤੇ ਬਾਕੀ ਇਹ ਹੈ, ਮੈਂ ਇਹ ਸੂਟ ਪਾਉਣ ਦਾ ਕਾਰਨ ਮੇਨ ਤੁਹਾਨੂੰ ਦੱਸਦਾ ਕਿ ਬੜਾ ਕੰਫਰਟ ਹੈ, ਨਾ ਇਹਨੂੰ ਪ੍ਰੈਸ ਦੀ ਲੋੜ ਹੈ ਨਾ ਕੁਛ, ਬਸ ਧੋਵੋ ਤੇ ਪਾਓ। ਕਈ ਕੱਪੜੇ ਤੇ ਪ੍ਰੈਸ ਖਣੋ ਅਸੀਂ ਪਾਣੀ ਛੱਡ ਦਿੰਦੇ ਨੇ ਕਿ ਨਾ ਪ੍ਰੈਸ ਕਰਨਾ ਪੈਣਾ। ਉਹ ਤਾਰੇ ਘਰ ਪੈ ਰਿਹਾ, ਕੀ ਪੈ ਰਿਹਾ?
ਪਤਾ ਨਹੀਂ ਕੀ ਪੈ ਰਿਹਾ।
ਕਿੰਨਾ ਸੋਹਣਾ ਨਕਸ਼ਾ ਪਾਇਆ ਛੋਟਾ ਜਿਹਾ।
ਅੱਜ ਕੱਲ੍ਹ ਆਪਾਂ ਕੰਫਰਟ ਜ਼ਿਆਦਾ ਦੇਖਣ ਲੱਗ ਪਏ। ਪੁਰਾਣੇ ਜ਼ਮਾਨੇ 'ਚ ਕੋਈ ਕੰਫਰਟ ਨਹੀਂ ਦੇਖਦਾ ਸੀਗਾ ਅਗਲਾ, ਸਿਰਫ ਇਹ ਦੇਖਦਾ ਫੈਸ਼ਨ ਚੱਲਦਾ, ਫੈਸ਼ਨ ਦੇ ਹਿਸਾਬ ਨਾਲ ਕੱਪੜਾ ਕਿਹੜਾ ਲੈਣਾ, ਕੋਈ ਮਤਲਬ ਨਹੀਂ ਹੁੰਦਾ ਸੀਗਾ।
ਹੂੰ ਵਾਹ, ਫੈਸ਼ਨ ਚੱਲਦਾ
ਅੱਜ ਕੱਲ੍ਹ ਕੱਪੜੇ ਦੀ ਇੰਨੀ ਵਰਾਇਟੀ, ਵਰਾਇਟੀ ਦੇ ਵਿੱਚੋਂ ਕੰਫਰਟ ਵੀ ਲੱਭਣਾ ਆਪਾਂ ਨੇ, ਸਾਰਾ ਕੁਛ ਹੈ ਅੱਜ ਕੱਲ੍ਹ।
ਬਹੁਤ ਔਖਾ। ਹਾਏ ਸੁਨਾਮ, ਮੈਨੂੰ ਐ ਸੁਨਾਮ ਵੱਲੋਂ ਜਾਣਾ, ਮੈਂ ਤਾਂ ਉੱਥੋਂ ਕੱਪੜੇ ਫੜ ਕੇ ਚੇਂਜ ਕਰਨੇ ਹਨ। ਆਪਾਂ ਤੇ ਇੱਧਰੋਂ ਦੀ ਆ ਗਏ।
ਚੱਲ ਕੋਈ ਗੱਲ ਆਪਾਂ ਨੂੰ ਇੱਥੋਂ ਨੇੜੇ ਪੈਣਾ ਸੀਗਾ, ਸੁਨਾਮ ਤੋਂ ਦੂਰ ਪੈ ਜਾਣਾ ਸੀਗਾ।
ਤੇ ਲਓ ਜੀ, ਹੁਣ ਪਹੁੰਚ ਗਏ ਆਪਾਂ ਜਖੇਪਲ, ਤੇ ਪਿੰਡਾਂ ਵਿੱਚੋਂ ਦੀ ਜਾਣਾ। ਬਹੁਤ ਵੱਡਾ ਪਿੰਡ ਹੈ, ਪਾਰਕ ਬਣਿਆ ਹੋਇਆ। ਜਖੇਪਲ ਵਾਲਿਆਂ ਨੂੰ ਪਤਾ ਹੋਣਾ ਜਿਹੜੇ ਜਖੇਪਲ ਤੋਂ ਸਾਡੀ ਵੀਡੀਓ ਦੇਖਦੇ ਨੇ। ਲਓ ਜੀ, ਤੇ ਹੁਣ ਪਹੁੰਚ ਗਏ ਜੀ ਆਪਾਂ ਚੀਮੇ। ਚੀਮੇ ਪਹੁੰਚ ਗਏ ਜੀ, ਚੀਮੇ।
ਬਾਕੀ ਇੱਥੇ ਚੀਮਾ ਸਾਹਿਬ ਦੇ ਨਾਮ ਤੋਂ ਵੀ ਜਾਣਿਆ ਜਾਂਦਾ, ਕਿਉਂਕਿ ਇੱਥੇ ਗੁਰਦੁਆਰਾ ਸਾਹਿਬ ਹੈ ਸੰਤ ਅਤਰ ਸਿੰਘ ਜੀ ਦਾ।
ਅੱਜ ਸੰਡੇ ਕਰਕੇ ਬੰਦ। ਹਾਂਜੀ, ਗੁਰਦੁਆਰਾ ਸਾਹਿਬ।
ਇਤਿਹਾਸ ਗੁਰਦੁਆਰਾ ਸਾਹਿਬ, ਅਕਾਲ ਅਕੈਡਮੀ ਸਕੂਲ ਵੀ ਇੱਥੇ ਹੀ ਹੈ।
ਕਾਫੀ ਆਪਣੇ ਉਧਰੋਂ ਪਿੰਡੋਂ ਵੀ ਬੱਚੇ ਆਉਂਦੇ ਨੇ ਇੱਧਰ।
ਹਾਂ,
ਅੱਜ ਸੰਡੇ ਕਰਕੇ ਦੁਕਾਨਾਂ ਦੁਕਾਨਾਂ ਬੰਦ ਨੇ ਸਾਰੀਆਂ, ਥੋੜੀਆਂ ਬਹੁਤੀਆਂ ਖੁੱਲੀਆਂ ਨੇ।
ਸਾਰੇ ਖੁੱਲ੍ਹਾ ਪਿਆ,
ਨਹੀਂ, ਆ ਪਿੱਛੇ ਤਾਂ ਦੇਖੋ ਸਾਰਾ ਬੰਦ ਆ।
ਉਹ ਹਲੇ ਦੁਕਾਨਾਂ ਚੜੀਆਂ ਨਹੀਂ ਹੋਣਗੀਆਂ।
ਆਹ ਪੁਲਿਸ ਵਾਲਿਆਂ ਨੇ ਝੋਲਾ ਕਿੱਥੇ ਪਾਇਆ?
ਇਹ ਪੁਲਿਸ ਵਾਲਾ ਇਹ,
ਹੋਰ ਝੋਲਾ ਵਰਦੀ ਪਾਈ ਹੋਈ ਹੈ, ਦੱਸ। ਸਿਕਿਉਰਿਟੀ ਗਾਰਡ
ਉਹ ਦੇਖੋ ਯਾਦਗਾਰੀ ਗੇਟ ਬਣਿਆ ਹੋਇਆ।
ਹੂੰ ਕੀ ਲਿਖਿਆ ਇੱਧਰ? ਧਰਮ ਕੀ ਪੌੜੀ ਕੋ ਵਡਭਾਗੀ ਪਾਏ, ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੇ ਸਮੂਹ ਸੰਗਤ ਚੀਮਾ ਸਾਹਿਬ।
ਲਓ ਜੀ, ਅਸੀਂ ਹੁਣ ਚੜ੍ਹ ਗਏ ਹਾਂ ਸੁਨਾਮ ਤੋਂ ਮਾਨਸਾ ਰੋਡ। ਆਹੀ ਚੀਮਿਆਂ ਦਾ ਅੱਡਾ ਹੈ, ਪਿੱਛੇ ਬੱਸ ਵੀ ਖੜੀ ਸੀਗੀ। ਇੱਥੇ ਰੋਡ ਦੇ ਉੱਤੇ ਬੱਸਾਂ ਖੜ ਜਾਂਦੀਆਂ ਨੇ।
ਹੂੰ ਪਿਛਲੀ ਵਾਰ ਵੀ ਤੁਹਾਨੂੰ ਇਹੀ ਦੱਸਿਆ ਕਿ ਇੱਥੇ ਫਰੂਟ ਸਬਜ਼ੀਆਂ ਬਹੁਤ ਫਰੈਸ਼ ਮਿਲਦੀਆਂ, ਰੇਹੜਿਆਂ ਦੇ ਉੱਤੇ ਸਬਜ਼ੀਆਂ ਹੀ ਸਬਜ਼ੀਆਂ, ਕੱਦੂ ਹੀ ਕੱਦੂ। ਹੁਣ ਜਿਵੇਂ ਗਰਮੀ, ਕੱਦੂ, ਤੋਰੀਆਂ, ਟੀਂਡੇ, ਬਹੁਤ ਕੁਛ ਹੈ। ਲਾਗੇ ਪਿੰਡਾਂ 'ਚ ਜਿੰਨੀ ਸਬਜ਼ੀ ਬੀਜਦੇ ਨੇ ਸਾਰੇ ਫਿਰ ਇੱਥੇ ਲੈ ਆਉਂਦੇ ਨੇ ਤਾਜ਼ੀ।
ਕੁਝ ਕੋਲਡ ਡਰਿੰਕ ਪੀਣ ਨੂੰ ਦਿਲ ਕਰਦਾ ਯਾਰ, ਠੰਡਾ ਜਿਹਾ। ਆਪ ਇਹ ਗੰਨੇ ਦਾ ਜੂਸ ਪੀ ਲਈਏ।
ਪੀ ਕੇ ਆਏ ਆ ਆਪਾਂ ਹੁਣ ਤਾਂ ਚਾਹ।
ਲਓ ਜੀ, ਆਪਾਂ ਪਹੁੰਚ ਗਏ ਜਿੱਥੇ ਪਹੁੰਚਣਾ ਸੀ, ਭਿੱਖੀ ਪਹੁੰਚ ਗਏ ਆਪਾਂ।
ਤੇ ਪਹੁੰਚ ਕੇ ਜਾਣ ਵੀ ਲੱਗਿਆ ਹੁਣ।
ਪਹੁੰਚ ਗਏ। ਚਾਹ ਚੂਹ ਹੀ ਪੀ ਲਈ, ਕੋਈ ਵੀਡੀਓ ਨਹੀਂ ਬਣਾਈ ਹੈਗੀ। ਚਾਹ ਵਾਲੀ ਵੀਡੀਓ ਇਹਨਾਂ ਦੇ ਵਲੌਗ ਦੇ ਵਿੱਚ ਆ, ਉੱਥੇ ਦੇਖ ਲਿਓ ਜਾ ਕੇ ਕਿ ਅਸੀਂ ਚਾਹ ਪੀ ਲਈ। ਦਮੂ ਕਹਿੰਦੀ ਪਹੁੰਚ ਆ ਕੇ ਚੱਲੇ ਵੀ ਚੱਲੇ ਆ, ਪਰ ਆਪਾਂ ਵੀਡੀਓ ਨਹੀਂ ਬਣਾਈ। ਆਹ ਕਮਰਾ ਗਰਮ ਹੈ ਤੁਹਾਡਾ, ਧੁੱਪ ਪੈਂਦੀ ਨਾ ਸਿੱਧੀ।
ਹਾਂਜੀ, ਇੱਧਰ
ਫਿਰ ਵੀ ਹੁਣ ਥੱਲੇ ਠੀਕ ਹੈ, ਠੰਡਾ। ਸਾਡੇ ਤਾਂ ਉੱਥੇ ਉੱਤੇ ਬੜੀ ਗਰਮੀ ਹੈ।
ਆ ਜਾਓ ਬਾਬਾ।
ਆਹ ਬੂਟਾ ਉਹਦਾ ਨਾ ਆੜੂ ਦਾ, ਆੜੂ ਦਾ ਚੀਕੂ ਹੈ।
ਪਤਾ ਨਹੀਂ ਕੌਣ। ਨਹੀਂ ਜੀ, ਐਵੇਂ ਹੀ ਹੈ ਇਹ ਤਾਂ ਛਾਂ ਜੀ ਦਾ, ਛਾਂ ਦਾ।
ਨਹੀਂ, ਮੈਨੂੰ ਐਂ ਲੱਗਦਾ ਆੜੂ ਦਾ ਬੂਟਾ ਐਵੇਂ ਦਾ ਹੀ ਹੁੰਦਾ ਉਹ।
ਨਹੀਂ ਜੀ, ਨਹੀਂ, ਆਲੂ
ਬਾਕੀ ਤੁਸੀਂ ਦੱਸ ਦਿਓ ਕਮੈਂਟ 'ਚ ਕਾਹਦਾ ਬੂਟਾ, ਕੋਲੋਂ ਦਿਖਾ ਦਿਓ ਦਮਨ।
ਉਹਦਾ ਹੈ ਇਹ।
ਮੈਨੂੰ ਆਪ ਨਹੀਂ ਪਤਾ ਲੱਗ ਰਿਹਾ ਕਿ ਕਾਹਦਾ ਬੂਟਾ ਇਹ।
ਇਹ ਵੈਸੇ ਹੀ ਹੈ ਜੀ, ਛਾਂ ਜੇ ਵਾਸਤੇ ਹੀ ਹੈਗਾ।
ਨਹੀਂ ਨਹੀਂ, ਕਈ ਵਾਰ ਦੇਰ ਬਾਅਦ ਲੱਗਦਾ ਹੁੰਦਾ ਫਰੂਟ।
ਨਹੀਂ, ਫਰੂਟ ਵਾਲਾ ਤਾਂ ਨਹੀਂ, ਫਰੂਟ ਵਾਲਾ ਲਾਇਆ ਸੀ, ਉਹ ਹੋ ਗਿਆ ਸੀ, ਉਹ ਹੋਇਆ ਨਹੀਂ। ਮੱਕੀ ਜਾਣਗੇ ਘਰ
ਆਹ ਤਾਂ ਕਿੱਥੇ ਦੂਜੀ ਹੈ? ਅੱਛਾ, ਤੁਹਾਡੀ ਦਿਓਰ ਦਾ ਦਿਓਰ ਦਾ। ਅੱਛਾ, ਤੇ ਆਹ ਤਾਂ ਪੁਰਾਣਾ ਸੀ ਤੁਹਾਡਾ।
ਹਾਂ।
ਉਹ ਵਾਲੀ ਮੈਨੂੰ ਪੁਰਾਣੀਆਂ ਜਿਹੀਆਂ ਪੌੜੀਆਂ ਇੰਨੀ ਸੋਹਣੀ ਲੱਗੀਆਂ ਨਾ, ਫੋਟੋ ਖਿੱਚ ਕੇ ਲੈ ਕੇ ਆਈ ਆ ਉਹਨਾਂ ਦੀ।
ਕਿਹੜੀਆਂ
ਉਹ ਵਾਲੀਆਂ।
ਕਿਹੜੀ? ਅੱਛਾ, ਦਮਨ ਫੋਟੋ ਖਿੱਚ ਲਈ ਆਈ।
ਇੱਧਰ ਪੇਟੀਆਂ।
ਅੱਛਾ, ਇਹ ਤੁਹਾਡਾ ਇਹਨਾਂ ਦਾ ਪੁਰਾਣਾ ਘਰ ਹੁੰਦਾ ਸੀ ਪਹਿਲਾਂ। ਕਿੰਨੇ ਠੰਡੇ ਕਮਰੇ ਨੇ ਯਾਰ, ਹਨਾ?
ਹਾਏ, ਠੰਡਾ ਪਿਆ।
ਹਾਂਜੀ, ਇਹ ਤਾਂ ਬਾਹਲੇ ਠੰਡੇ ਨੇ।
ਠੰਡਾ ਪਿਆ ਕਮਰਾ
ਇੱਥੇ ਹੀ ਬੈਠੇ ਰਹਿੰਦੇ ਅਸੀਂ ਸਾਰਾ ਦਿਨ, ਅੰਦਰ ਨਹੀਂ ਜਾਂਦੇ ਜੀ।
ਬਾਲਿਆਂ ਵਾਲਾ ਨਾ। ਨਹੀਂ, ਸਗੋਂ ਤੁਸੀਂ ਉਰੇ ਹੀ ਰਿਹਾ ਕਰੋ, ਮੈਂ ਤਾਂ ਕਹਿੰਦੀ ਲੈਂਟਰ ਨਾਲੋਂ ਗਰਮੀ ਗਰਮੀ।
ਹੂੰ, ਇਹ ਬਾਹਰ ਅਸੀਂ ਇੱਧ- ਇੱਧਰ ਹੀ ਜੀ ਵੱਧ ਲੱਗਦਾ ਜੀ ਸਾਡਾ, ਉੱਧਰ ਜੀ ਨੀ ਲੱਗਦਾ।
ਹਾਂ, ਨਹੀਂ, ਬਹੁਤ ਵਧੀਆ ਠੰਡਾ ਪਿਆ।
ਹਾਂ।
ਅੱਛਾ, ਕਿਚਨ ਵੀ ਬਣਿਆ ਹੋਇਆ।
ਹਾਂਜੀ।
ਸਗੋਂ ਇਹੋ ਜਿਹੇ ਘਰਾਂ 'ਚ ਰਹਿਣਾ ਚਾਹੀਦਾ ਨਾ ਵਾ।
ਹਾਂ, ਦਿਲ ਕਰਦਾ ਹਨਾ, ਆਪਾਂ ਨਵੇਂ ਤਾਂ ਪਾ ਲੈਨੇ ਆ, ਪਰ ਪੁਰਾਣੀ ਪੁਰਾਣੀ ਚੀਜ਼ ਹੀ ਵਧੀਆ ਲੱਗਦੀ ਹੈ।
ਹੂੰ। ਅਸੀਂ ਇੱਧਰ ਵੱਧ ਹੀ ਰਹਿੰਦੇ ਜੀ।
ਗਰਮੀ ਗਰਮੀ ਇੱਥੇ, ਸਰਦੀ ਸਰਦੀ ਉੱਥੇ।
ਆਹ ਦੇਖੋ, ਆਹ ਪੌੜੀਆਂ ਦੇਖੋ ਮੈਂ ਕਿੰਨੀ ਸੋਹਣੀਆਂ ਲੱਗਦੀਆਂ।
ਲਓ ਜੀ, ਇਹ ਬਣਾਈ ਇਹਨਾਂ ਨੇ ਆਪਣੀ ਦੁਕਾਨ।
ਗੋਲਡਨ।
ਓ ਵਾਓ।
ਲਓ ਜੀ, ਗੋਲਡਨ ਫੁੱਲ।
ਓ thank you. ਕਦੇ ਜ਼ਿੰਦਗੀ 'ਚ ਦਿੱਤਾ ਨਹੀਂ ਤੇ ਅੱਜ ਅੱਜ ਵੀ ਫੁੱਲ ਦਿੱਤਾ।
ਅੱਜ ਦੇ ਤਾਂ ਜੀ।
ਚੌਵੀ ਕੈਰਟ ਗੋਲਡ ਦਾ ਦਿੱਤਾ ਹੈ।
ਲੈ, ਜੇ ਦਿੱਤਾ ਤਾਂ ਸਹੀ ਗੱਲ ਹੈ, ਗੋਲਡ ਦਾ ਦਿੱਤਾ, ਨਹੀਂ ਤਾਂ ਕਦੇ ਫੁੱਲ ਦਿੱਤਾ ਹੀ ਨਹੀਂ ਅਵਤਾਰ ਨੇ।
ਚੌਵੀ ਆ ਲਿਖਿਆ ਜੀ ਨੇ। ਚੌਵੀ ਕੈਰਟ।
ਚੌਵੀ ਕੈਰਟ ਦਾ, ਵਾਹ ਅਵਤਾਰ।
ਲਓ ਜੀ, ਲਿਖਿਆ ਵੀ ਉਹ ਚੌਵੀ ਕੈਰਟ।
ਅੱਜ ਤੇ ਮੈਂ ਸੋਨਾ ਹੀ ਸੋਨਾ ਯਾਰ, ਮੈਂ ਨਹੀਂ ਬੋਲਣੀ। ਬੜਾ ਸੋਹਣਾ। ਹਾਂ, ਮੈਂ ਵੀਡੀਓ ਦੇਖਿਆ ਸੀ, ਬੜਾ ਪਿਆਰਾ। ਕੀ ਕੀ ਸਮਾਨ ਰੱਖਿਆ ਸੰਦੀਪ, ਦੱਸੋ
ਦੇਖੋ ਜੀ,
ਸਾਰਾ ਕੁਝ ਦੱਸੋ ਸਾਡੇ ਭੈਣ ਭਰਾਵਾਂ ਨੂੰ, ਦੱਸੋ ਜਿਹੜੇ ਭਿੱਖੀ ਦੇ ਲਾਗੇ ਜਾਗੇ ਨੇ, ਚੀਮੇ ਦੇ ਲਾਗੇ ਜਾਗੇ।
ਬੱਚਿਆਂ ਦੀ ਬੱਚਿਆਂ ਦੇ ਟੋਏ ਨੇ, ਬਾਕੀ ਉਧਰ ਵੀਡੀਓ ਗੇਮਸ ਆ ਤੇ ਇੱਧਰ ਸਾਰਾ ਜਿਹੜਾ ਗੈਜਟਸ ਆ ਪਏ ਨੇ ਇੱਥੇ, ਮੋਬਾਈਲਾਂ ਦੇ ਗੈਜਟਸ, ਕਵਰ ਜਿਹੜੇ ਲੈਣੇ ਨੇ।
ਹੂੰ ਫਤਿਹ ਹੁੰਦਾ ਨਾ, ਫਤਿਹ ਨੇ ਤਾਂ ਪਤਾ ਨਹੀਂ ਕੀ ਕੀ ਕਹਿਣਾ ਸੀ, ਆਹ ਵੀ ਲੈ ਦੋ, ਆਹ ਵੀ ਲੈ ਦੋ, ਆਹ ਵੀ ਲੈ ਦੋ।
ਤੁਸੀਂ ਲੈ ਕੇ ਆਉਣਾ ਸੀ ਨਾਲ।
ਇੱਕ ਆਹ ਮਾਈਕ ਤੇ ਸਪੀਕਰ, ਜੇ ਕਿਤੇ ਪਿੰਡ 'ਚ ਹੋਕਾ ਦਵਾਉਣਾ ਤਾਂ
ਆ ਮਾਈਕ ਦੀ ਵੀਡੀਓ ਪਾਈ ਸੀ ਉਹਨਾਂ ਨੇ।
ਡਰੋਨ ਡਰੋਨ
ਇੱਦਾਂ ਦਵਾ ਸਕਦੇ ਆਪਾਂ।
ਸਬਜੀ ਸੁਬਜੀ।
ਕੈਮਰੇ ਜੀ, ਬੀ ਆਰ ਬਾਕਸ, muscle gun, vacuum, L E D projector, ਉਧਰ ਉਹ ਆ ਗਈ ਐਲ ਈ ਡੀ ਪ੍ਰੋਜੈਕਟਰ।
ਅੱਛਾ, ਦਮਨ ਉੱਤੇ ਠੀਕ ਹੈ ਸਾਰਾ।
ਮਸਾਜਰ ਵੀ ਹੈਗੇ ਨੇ।
ਹਾਂ ਜੀ।
ਜਿੱਥੇ ਮਸਾਜਰ ਤੁਹਾਨੂੰ ਦਿਖ ਗਿਆ, ਆਪਾਂ ਨੂੰ ਤੁਹਾਨੂੰ ਦੱਸਦੀ ਅਵਤਾਰ ਨੂੰ ਮਸਾਜਰ ਦਿਖ ਗਿਆ।
ਆ ਸੀਗਾ ਮਸਾਜ ਗਨ।
ਆਪਦੇ ਆਪਦੇ ਕੰਮ ਦੀ ਚੀਜ਼ ਸਿੱਖੀ ਆਈ।
ਤੇ ਜਿਹੜੇ ਜਿਵੇਂ ਆਪਾਂ ਹੁਣ ਕਣਕਾਂ ਵੱਢਦੀਆਂ, ਮੱਛਰ ਮੁੱਛਰ ਹੁੰਦਾ
ਬੋਟਲ ਵੀ ਪਈ ਆ।
ਹਾਂ, ਇਹ ਚੀਜ਼ ਬਹੁਤ ਇਹ ਵਿਕਦਾ ਬਹੁਤ ਹੈ ਜੀ ਆਈਟਮ।
ਤੇ ਇਹ ਚੀਜ਼ ਬਹੁਤ ਵਧੀਆ ਹੈ।
ਇੱਕ ਉਹ ਮੈਨੂੰ ਸੰਦੀਪ ਬੋਤਲ ਦਿਓ ਯਾਰ, ਤੇ ਮੈਂ
ਕਿਹੜੀ
ਮੈਨੂੰ ਵੀ ਦੋ।
ਲੈਣੀ ਹੈ ਆ ਜਿਹੜੀ ਇੱਧਰਲੀ।
ਲੈਣੀ ਹੈ ਜੀ? ਸਿੰਗਲ ਲੈਣੀ ਹੈ ਕਿ ਇਹ ਚ ਤਿੰਨ ਨੇ ਜੀ? ਇਹ ਆਹ ਲੈਣੀ ਹੈ, ਦੇਖੋ।
ਤੇ ਕਿਹੜੀ ਆਪਣੇ
ਲਾ ਕੇ
ਲਾ ਕੇ ਦਿਖਾਓ ਪਾਪਾ। ਲਿਓ ਮੈਂ ਬਣਾਵਾਂ।
ਆਹ ਵਾਲੀ ਕਿ ਆਹ ਵਾਲੀ? Single single Sandeep single.
ਉਹਦੇ
ਹਾਏ ਹਾਏ, ਤੁਸੀਂ ਕੀ ਬਣ ਗਏ ਹੋ? ਆਹ ਤਾਂ ਲਾ ਲਓ।
ਆਹ ਦੇਖੋ,
ਆ ਮੱਛਰ ਜਿਹੜਾ ਜਿਵੇਂ ਹੁਣ ਮੱਛਰੀ ਜੀ ਹੋ ਗਈ ਕਿੰਨੀ ਹੈ ਨਾ।
ਐ ਸੀਗੇ ਮਾ।
ਆਹ ਦੇਖੋ।
ਹਾਂ ਠੀਕ ਹੈ। ਗਗਨ ਮਾਸੀ ਨੇ ਵੀ ਇਹਦੇ ਨਾਲ ਦੀ ਲਈ, ਮਾਸੀ ਦੀ ਵੱਡੀ ਹੈ ਜ਼ਿਆਦਾ।
ਹਾਂ, ਮਾਸੀ ਜ਼ਿਆਦਾ ਵਧੀਆ।
ਹਾਂ
ਬਟ ਇੰਨੀ ਕੁ ਠੀਕ ਆ ਮੰਮਾ, ਜ਼ਿਆਦਾ ਥੋੜੀ ਨਾ ਪਾਣੀ ਪੀਣਾ ਹੈ।
ਹਾਂ, ਉਹ ਜ਼ਿਆਦਾ ਵੱਡੀ ਹੈ।
ਸਾਈਜ਼ ਤਾਂ ਉਹਦਾ ਵੀ ਉਹੀ ਹੈ ਜੀ, ਵੈਸੇ ਉਹ 'ਚ ਤਿੰਨ ਬੋਤਲਾਂ ਨੇ ਜੀ, ਇੱਕ ਉਦੋਂ ਛੋਟੀ, ਇੱਕ ਉਦੋਂ ਛੋਟੀ ਜੀ।
ਤਿੰਨ ਕੀ ਕਰਾਂਗੇ ਆਪਾਂ?
ਕੋਈ ਨਾ, ਮੈਂ ਸਕੂਲ ਲੈ ਜੂੰਗੀ।
ਉਹ ਛੋਟੀ ਸਕੂਲ, ਹਾਂ, ਸਕੂਲ ਸਕਾਲ ਨੂੰ ਕੰਮ ਆਊ ਜੀ ਵੈਸੇ।
ਠੰਡੇ ਪਾਣੀ ਵਾਲੀ
ਉਹ ਉਹ ਲੈ ਜੇ ਤੇ ਪਾਣੀ ਠੰਡਾ ਰਹੇ।
ਦਿਖਾਇਓ, ਉਹ ਵੀ ਦਿਖਾਈ। ਹਾਂ ਸੰਦੀਪ, ਆ ਕਿਵੇਂ ਖੁੱਲਦੀ ਹੈ?
ਹਾਂ, ਸਟੀਲ ਦੀ ਨਾ।
ਮੈਨੂੰ ਤਾਂ ਪਤਾ ਨਹੀਂ ਲੱਗਾ।
ਆਹ ਖੋਲੋ ਨਾ ਨੀਚੋਂ, ਉਹ ਨੀਚੋਂ ਖੋਲੋ।
ਇਹ ਲੋਕ ਗਈ। ਅੱਛਾ ਜੀ।
ਹਾਂ।
ਅੱਛਾ ਠੀਕ ਹੈ ਠੀਕ ਹੈ, ਦੱਬ ਕੇ ਖੋਲਣਾ। ਠੀਕ ਹੈ।
ਆ ਦੇਖੋ ਜੀ,
ਅੱਛਾ, ਇਹਦੇ ਚ ਉਹ ਹੈ।
ਇੱਕ ਪਹਿਲਾਂ ਆ ਗਈ, ਉਦੋਂ ਛੋਟੀ ਹੈ ਇੱਕ ਜੀ।
ਟੈਂਪਰੇਚਰ ਵਾਲੀਆਂ ਹੋ ਗਿਆ ਨਾ, ਖਤਮ ਹੋ ਗਈਆਂ ਹੁਣ।
ਅੱਛਾ, ਉਹਦੇ ਵਿੱਚ ਹੋਰ ਹੈ।
ਹਾਂ, ਆਹ ਦੇਖੋ ਜੀ।
ਦਮਨ, ਤਿੰਨ ਬੋਤਲਾਂ ਨੇ, ਇੱਕ ਤਾਂ ਜਮਾ ਹੀ।
ਟੈਂਪਰੇਚਰ ਵਾਲੀਆਂ ਖਤਮ ਹੋ ਗਈਆਂ ਸਾਰੀਆਂ।
ਹਾਂ, ਕਹਿ ਰਹੀ ਹਾਂ ਨਾ ਤੁਹਾਨੂੰ।
ਹਾਂ, ਆਈ ਠੀਕ ਹੈ।
ਹੂੰ।
ਟੈਂਪਰੇਚਰ ਵਾਲੀ ਸਹੀ ਸੀ ਉਹ ਉਹ ਸਕੂਲ ਵਾਸਤੇ ਨਾ, ਠੰਡਾ ਰਹਿੰਦਾ।
ਇਹ ਤਾਂ ਖਤਮ ਹੋ ਗਈ।
ਆਹਾ, ਬੂਟ ਕੱਢਣ ਵਾਲੀ
ਹੁਣ ਲੰਘ ਗਈ, ਹੁਣ ਕੋਟੀ ਤੇ ਸੁਣਨੀ ਆ।
ਬੂਰ ਕੱਢਣ ਵਾਲੀ ਹੈ ਜੀ।
ਆ ਸਹੀ ਹੈ, ਆ ਸਹੀ ਹੈ।
ਵਾਹ, ਸਹੀ ਹੈ ਜੀ।
ਇਹ ਆਪਾਂ ਮਿਣ ਕੇ ਪਾਣੀ ਹਾਂ ਇਹ ਲਈ ਆਪਣੇ ਵਾਸਤੇ ਕਿ ਆਪਾਂ ਪਾਣੀ ਇੱਥੇ ਲਿਖਿਆ ਵੀ ਹੋਇਆ ਨਾ ਸਵੇਰੇ ਮੋ-
ਕਿਹੜੀ ਆ ਵਾਲੀ? ਹਾਂ, ਗੁੱਡ ਮਾਰਨਿੰਗ ਇੱਥੋਂ ਸਟਾਰਟ ਕਰਨੀ ਫਿਰ ਦੁਪਹਿਰੇ ਇੱਥੇ ਤੇ ਇੱਦਾਂ ਦਾ ਕਰਕੇ ਆਪਾਂ ਨੇ
ਹਾਂ।
ਸਾਰਾ ਕੁਝ ਲਿਖਿਆ ਹੋਇਆ।
ਪਾਣੀ ਪੀਣਾ। ਬਾਕੀ ਸਮਾਂ ਦੱਸੂਗਾ ਕਿੰਨਾ ਕੁ ਪਾਣੀ ਪੀਂਦੇ ਆਪਾਂ।
ਦਿਖਾਉਂਦੇ ਆਪਾਂ। ਚਲੋ ਜੀ, ਇਹਨਾਂ ਨਵੀਂ ਸ਼ਾਪ ਬਣਾਈ ਤੇ ਆਪਾਂ ਫਿਰ ਸ਼ਾਪਿੰਗ ਕਰਨੀ ਤੇ ਆਪਣੀ ਬਣਦੀ ਹਨਾ, ਤੇ ਆਪਾਂ ਸ਼ਾਪਿੰਗ ਕਰ ਲਈ ਬੋਟਲ ਦੀ। ਪਹਿਲਾਂ ਸਭ ਤੋਂ ਆਪਾਂ ਕਰ ਲਈ ਸੀ, ਉਦੋਂ ਖੁੱਲੀ ਨਹੀਂ ਸ਼ਾਪ, ਆਪਾਂ ਮੋਬਾਈਲ ਕਵਰ ਦੀ ਸ਼ਾਪਿੰਗ ਕੀਤੀ।
ਹਾਂ ਜੀ, ਹੁਣ ਤਾਂ ਛੋਟੀ ਹੈ ਹੈ ਜੀ।
ਉਹ ਗਲਾਸ ਤਾਂ ਨਹੀਂ ਲਾਉਂਦੇ ਸੰਦੀਪ ਤੁਸੀਂ ਫੋਨ ਤੇ? ਫੋਨ ਤੇ ਗਲਾਸ ਤਾਂ ਨਹੀਂ ਲਾਉਂਦੇ?
ਹੈਗੇ।
ਲਾਉਂਦੇ ਹੋ?
ਹਾਂ, ਹੈਗਾ ਨੇ।
ਲਾਓ ਫਿਰ, ਮੇਰੇ ਫੋਨ ਟੁੱਟਿਆ ਪਿਆ ਉਹ ਵੀ ਲਾਓ।
ਲਾਓ, ਇਹੀ ਲਾਉਂਦੇ ਨੇ ਜੀ, ਇਹੀ ਲਾਉਂਦੇ ਨੇ ਜੀ।
ਅੱਛਾ, ਮੈਡਮ ਲਾਣਗੇ? ਮੈਡਮ ਲਾਓ, ਤੁਸੀਂ ਲਾਓ। ਉੱਤੇ ਬਣਿਆ ਹੋਇਆ
ਕਿਹੜਾ ਫੋਨ ਹੈ ਜੀ ਇਹ?
ਤੁਹਾਡੇ ਵਾਲਾ ਹੀ ਹੈ ਵੀਰੇ।
ਸੇਮ ਹੀ ਹੈ।
ਚੌਦਾਂ ਦਾ, ਚੌਦਾਂ ਦਾ।
ਥਰਟੀਨ ਹੈ ਸ਼ਾਇਦ ਇਹ।
ਨਹੀਂ, ਇਹ ਤਾਂ ਫਿਫਟੀਨ ਆ, ਆਪਣਾ ਤਾਂ ਸਿਕਸਟੀਨ ਆ।
ਹੂੰ।
ਫਿਰ ਸਾਡਾ ਫੋਰਟੀਨ ਜਾਂ ਥਰਟੀਨ ਹੋਊਗਾ।
ਚੌਦਾਂ ਹੈ ਮੇਰੇ ਖਿਆਲ।
ਇਹ ਸ਼ਾਇਦ ਆ ਜੂਗਾ, ਚੌਦਾਂ ਵਾਲਾ ਆ ਜੂ, ਤੇਰਾਂ ਵਾਲਾ ਆ ਜੂ
ਆਪਣਾ ਫੋਨ ਚੌਦਾਂ ਹੈ ਨਾ ਤਾਂ
ਆਪਣਾ ਚੌਦਾਂ ਹੈ, ਚੌਦਾਂ।
ਸ਼ਾਇਦ।
ਤੇਰਾਂ ਤੋਂ ਫੋਰਟੀਨ ਆ।
ਚੌਦਾਂ। ਉੱਤੇ ਬਣਿਆ ਹੋਇਆ ਸੰਦੀਪ ਕੁਛ ਦੁਕਾਨ ਦੇ ਉੱਤੇ,
ਉੱਪਰ ਚਵਾਰਾ ਹੀ, ਹਾਂ।
ਚਵਾਰਾ ਹੀ
ਤਾਂ ਹੀ ਠੰਡੀ ਹੈ ਹਨਾ।
ਹੂੰ।
ਨਹੀਂ ਨਹੀਂ, ਵਧੀਆ। ਇੱਕ ਛੋਟਾ ਜਿਹਾ ਏਸੀ ਲਵਾ ਲਿਓ।
ਹਾਂ, ਲਵਾਵਾਂਗੇ ਜੀ।
ਹਾਂ ਛੋਟਾ ਜਿਹਾ।
ਇਹ ਰਹਿੰਦਾ ਜੀ ਕੰਮ ਇੱਕ ਤਾਂ ਉੱਥੇ ਰਹਿੰਦੀ ਆ ਫਲੈਕਸੀ ਜੀ ਲਾਉਣ ਵਾਲੀ ਜੀ ਉੱਪਰ।
ਅੱਛਾ
ਉਹ ਇਸ ਤਰ੍ਹਾਂ ਲਵਾਉਂਦਾ ਜੀ।
ਲਓ।
ਲਓ ਜੀ, ਅਸੀਂ ਆਪਣੇ ਫੋਨ ਤੇ ਗਲਾਸ ਵੀ ਚੜਾ ਲਿਆ, ਪਿੱਛੇ ਕੈਮਰਾ ਜਿਹੜਾ ਸੀ ਉਹ ਸੀ ਉਹ ਵੀ ਚੜਾ ਲਿਆ।
ਲੈ
ਲੈ।
ਚੱਲ ਤੂੰ ਖੇਡ ਲੈ ਇਹਦੇ ਨਾਲ।
ਚਲੋ।
ਇਹਦੀ ਮਾਰੀ ਖੜੀ ਸੀਗੀ।
ਭਾਈ ਫੋਨ ਵਾਲੀਆਂ ਕਿੱਥੇ ਰੱਖਿਆ ਨੇ?
ਠੀਕ।
ਠੀਕ ਹੈ ਜੀ, ਉਹ ਤਾਰ ਦੂਜੀ ਹੈ ਉਹਦੇ
ਆਹੀ ਤਾਂ ਵਧੀਆ ਲੱਗੂ ਹੈ।
ਨਾ, ਉਹ
ਜੀ ਮਹਿਮਾਨ ਨਵਾਜ਼ੀ 'ਚ ਕੋਈ ਕਸਰ ਨਹੀਂ ਛੱਡੀ।
ਅਸੀਂ ਖਾ ਰਹੇ ਹਾਂ ਜੀ ਭਿੱਖੀ ਦੇ ਬ੍ਰੈਡ ਪਕੌੜੇ ਤੇ ਭਿੱਖੀ ਦੇ ਪਕੌੜੇ,
ਤੇ ਇਹ ਹੈਗੇ ਨੇ ਭਿੱਖੀ ਦੇ ਬ੍ਰੈਡ ਪਕੌੜੇ ਤੇ ਨਾਲ ਪਕੌੜੇ, ਤੇ ਇਹ ਫਰੈਂਚ ਫਰਾਈਜ਼ ਹੈ।
ਫਰੈਂਚ ਫਰਾਈ।
ਇਹ ਇਹ ਕੋਈ ਜ਼ਿਆਦਾ ਹੈ, ਮੈਨੂੰ ਤਾਂ ਲੱਗਦਾ ਇਟਲੀ ਫਰਾਈਜ਼ ਹੈ ਇਹ।
ਹੂੰ ਅਸੀਂ ਕਹਿੰਦੇ ਡਾਈਟ ਕਰੀਏ, ਇਹਨਾਂ ਨੇ ਸਾਨੂੰ ਡਾਈਟ ਕਰਨੀ ਨਹੀਂ। ਅੱਜ ਸੰਡੇ ਨੂੰ ਸਾਡੀ ਚੰਗੀ ਡਾਈਟ ਬਣਾਈ ਇਹਨਾਂ ਨੇ।
ਬ੍ਰੈਡ ਪਕੌੜੇ ਤਾਂ ਯਾਰ ਐ ਲੱਗ ਰਹੇ ਨੇ ਜਿਵੇਂ ਬਹੁਤ ਅਲਟੀਮੇਟ ਜਿਹੇ ਲੱਗ ਰਹੇ ਨੇ ਨਾ, ਐਂ ਜਿਵੇਂ ਜਿਵੇਂ ਉਹ ਦਿਖਾਉਂਦੇ ਨੀ ਵੀਡੀਓ ਦੇ ਵਿੱਚ ਮੱਛੀ ਨੂੰ ਐ ਕਰਕੇ।
ਹੂੰ ਹੈਵੀ ਨੇ, ਹੈਵੀ ਵੀ ਬਹੁਤ ਨੇ। ਖਾ ਲਓ ਪੁੱਤ ਤੁਸੀਂ ਵੀ, ਖਾ ਲਓ, ਲਓ ਲੈ ਲਓ, ਲੈ ਲਓ।
ਲੈ ਲੈ ਪੁੱਤ, ਲੈ ਲੈ ਪੁੱਤ।
ਘਰੋਂ ਪਰੌਂਠੇ ਖਾ ਕੇ ਆਏ ਹਾਂ, ਉੱਤੋਂ ਪਕੌੜੇ, ਕੀ ਬਣਨਾ ਰਾਤ ਨੂੰ? ਘਰੋਂ ਹੀ ਪਰੌਂਠੇ ਖਾ ਕੇ ਆਏ ਆ। ਐਵੇਂ ਉੱਪਰ
ਨਹੀਂ, ਇੱਕ ਨੀਚੇ ਲੱਗੂਗਾ ਮੈਨੂੰ, ਨਿਚਲੀ ਸਾਈਡ।
ਨੀਚੇ
ਹੂੰ।
ਨਹੀਂ ਦਮ, ਨਹੀਂ ਨਹੀਂ ਨਹੀਂ, ਨਹੀਂ ਹੈਗਾ, ਗਲਤ ਕਰ ਰਹੀ ਹੈ।
ਆਹ ਇੱਥੇ ਲੱਗ ਜੂਗਾ।
ਸਿੱਪਰ ਬਣਾਉਂਗੇ, ਸਿੱਪਰ।
ਸੰਦੀਪ
ਨੀਚੇ।
ਪਾਣੀ
ਨਹੀਂ, ਫਿਰ ਤੁਹਾਨੂੰ ਆਪ ਕਸਟਮਰ ਦੇ ਰੇਟ ਲਾਇਆ ਜੀ।
ਹਾਂ ਬਸ ਠੀਕ ਹੈ, ਬਸ ਸ਼ਾਂਤ ਹੋ ਜਾਓ।
ਫਿਰ ਅਸੀਂ ਪਹਿਲੀ ਵਾਰ ਤਾਂ ਦੱਸ ਦਿਆ ਕਰਾਂਗੇ ਜੀ।
ਉਹ ਜਿੱਦਣ ਵੱਧ ਦੱਸੋਗੇ ਉਦਣ ਅਸੀਂ ਦੇਣੇ ਵੀ ਨਹੀਂ, ਇਹ ਮੈਂ ਦੱਸਦਾ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੰਮੀ।
ਹਾਂ ਕਿ ਬਾਹਰ ਕੱਢਿਓ ਤਾਂ ਇਹਨਾਂ ਨੂੰ ਪਤਾ ਹੀ ਨਹੀਂ, ਇਹਨਾਂ ਨੂੰ ਨਹੀਂ, ਇਹਨਾਂ ਨੂੰ ਪਤਾ ਨਹੀਂ।
ਘੈਂਟ ਆ ਗੱਲ।
ਆ ਦੇਖ ਰਵਨੀਤ ਪੁੱਤ, ਆ ਦੇ।
ਘੈਂਟ ਆ ਨਾ ਰਵਨੀਤ? ਆ ਦੇਖ, ਦੇਖ ਲੈ ਰਵਨੀਤ,
ਇਹਨੇ ਦੇਖੀ ਸੀ ਵੀਡੀਓ 'ਚ ਜੀ।
ਦੇਖ ਲਓ ਦੱਬ ਕੇ।
ਦੇਖੀਏ ਇੱਥੇ ਨਾ ਇਹਦੇ ਉੱਤੇ ਸਪੀਕਰ ਲੱਗਾ ਹੋਇਆ ਸੀ, ਪ੍ਰੈਸ ਕਰੋ ਇੱਥੇ ਹੀ ਇਹਦੇ।
ਇਹ ਇਹ ਤਾਂ ਜਦੋਂ ਲਿਆ ਮੰਗਵਾਇਆ ਸੀਗਾ ਜੀ, ਇਹ ਕਹਿੰਦੀ ਸੀ, ਅਸੀਂ ਖੋਲਣ ਨਹੀਂ ਦਿੱਤਾ।
ਹਾਂ,
ਮਹਾਂ ਪੁੱਤ ਇਹਦੇ ਵਾਈਟ ਇਹ ਕਰਕੇ ਨਾ ਹੱਥ ਲੱਗ ਜਾਣਗੇ ਮੈਲੇ।
ਇਹਨੂੰ ਖੋਲਣ
ਮੈਂ ਵੀ ਉੱਤੋਂ ਲਿਫਾਫਾ ਲੱਥ ਕੇ ਲਾਣਾ, ਇਹ ਗੰਦੀ ਹੋਈ ਤੇ ਧੁੱਪਣ ਲੱਗੇ ਫਿਰ ਇਹਦੇ ਅੰਦਰ ਪਾਣੀ ਨਾ ਪੈ ਜਾਏ।
ਹਾਂ,
ਸੰਦੀਪ, ਇਹਦੇ ਨਾਲ ਦਾ ਨਾ ਇੱਕ ਡੌਗੀ ਵੀ ਆਉਂਦਾ, ਅਗਲੀ ਵਾਰ ਜਾਏਗਾ ਉਹ ਲਿਆਈ।
ਕੋਈ ਨੀ, ਮੈਨੂੰ ਫੋਟੋ
ਕਤੂਰਾ ਜਿਹਾ,
ਹਾਂਜੀ, ਹੁਣ ਮੈਂ ਉਹ ਕਰਾਂ।
ਸੈਂਡ ਕਰ ਦਿਓ ਜੀ।
ਕਤੂਰਾ ਜਿਹਾ ਆਉਂਦਾ ਇੱਕ।
ਹਾਂ ਹਾਂ
ਜੋ ਕੋਈ ਵੀ ਚੀਜ਼ ਆਈਟਮ ਮੰਗਾਉਣੀ ਹੁੰਦੀ ਹੈ ਨਾ,
ਹਾਂ ਹਾਂ,
ਹਾਂ, ਤੁਸੀਂ ਹਾਂ
ਮੈਨੂੰ ਫੋਟੋ ਭੇਜ ਦਿਆ ਕਰੋ,
ਠੀਕ ਠੀਕ ਹੈ, ਠੀਕ ਹੈ,
ਉਹ ਚੀਜ਼ ਦੀ ਫੋਟੋ ਭੇਜ।
ਫਿਰ ਆਪਾਂ ਉਹ ਕਰ ਦਿਆ ਕਰਾਂਗੇ।
ਠੀਕ ਠੀਕ ਹੈ। ਹੋਈ ਠੰਡੀ?
ਇਹ ਗਰਮੀ ਵਾਲੀ ਹੈ ਜੀ।
ਵਧੀਆ ਵਧੀਆ।
ਹੂੰ
ਅਸੀਂ ਸੱਤ ਲਾ ਲਈ ਵੇ।
ਚੱਲ ਲਸਣ ਦਾ ਵੀ ਮਿਲ ਗਿਆ ਭਾਈ, ਸਾਨੂੰ ਫਾਇਦਾ ਹੋ ਗਿਆ। ਹੁਣ ਤਾਂ ਅਸੀਂ ਰੋਜ਼ ਬਾਹਰ ਸਾਡੇ ਕਰਕੇ ਪੱਟ ਕੇ ਲਿਆਂਦਾ ਕਿ ਆਉਣਗੇ ਤੇ ਲੈ ਕੇ ਜਾਣਗੇ।
ਹਜੇ ਕੱਲ ਹੀ ਪੱਟ ਕੇ ਹੀ ਲਿਆਂਦੀਆਂ ਜੀ। ਹਾਂ, ਆ ਦੇਖੋ, ਹਜੇ ਹਰੀ ਹੈ ਜੀ, ਇਹਨੂੰ ਤੋੜਿਓ ਨਾ।
ਹਾਂ ਨਹੀਂ, ਬਸ ਐਵੇਂ ਹੀ ਰਹਿਣ ਦਾਂਗੇ, ਗੱਡੀ 'ਚ ਪਿਆ ਰਹਿਣਾ, ਜਦੋਂ ਜਾਵਾਂਗੇ ਲੈ ਜਾਵਾਂਗੇ।
ਹਾਂ, ਇਹ ਸਾਰੀ ਜਦੋਂ ਸੁੱਕ ਗਈ ਨਾ, ਫਿਰ ਇਹਦੇ ਵਿੱਚ ਜਾਊਗਾ ਇਹਦਾ ਰਸਾ ਹੀ।
ਹਾਂ ਠੀਕ ਹੈ, ਠੀਕ ਹੈ। ਤਾਂ ਆਂਟੀ ਨੇ ਝੋਲਾ ਲਿਆਂਦਾ ਲੱਭ। ਮੈਨੂੰ ਤਾਂ ਤੁਹਾਡਾ ਘਰ ਬੜਾ ਪਸੰਦ ਆਇਆ, ਠੰਡਾ।
ਕਹਿੰਦੇ ਢਾਇਓ ਨਾ।
ਬਸ ਬੜੀ ਦੂਰ ਜਾਣਾ ਕਿਤੇ।
ਇਹ ਤਾਂ ਢਾਵਾਂਗੇ, ਤੁਸੀਂ ਕਰੋ ਹੁਣ ਤਾਂ ਢਾਵਾਂਗੇ।
ਲਸਣ ਵੀ ਮਿਲ ਗਿਆ ਸੰਦੀਪ, ਦੇਖ ਕੋਈ ਗੱਲ ਆ। ਅਗਲੀ ਵਾਰੀ ਆਵਾਂਗੇ, ਪਿਆਜ਼ ਲੈ ਕੇ ਜਾਵਾਂਗੇ।
ਪਿਆਜ਼ ਲੈ ਜਾਓ, ਪਿਆਜ਼ ਲਿਆਵਾਂਗੇ ਪੱਟ ਕੇ, ਹੁਣ ਪਿਆਜ਼ ਲੈ ਜਾਓ ਭਾਈ।
ਹੋਰ thank you, thank you, thank you.
ਹਾਂ, ਉਹ ਥੋੜੇ ਜਿਹੇ ਛੋਟੇ ਸੀ, ਉਹ ਨਹੀਂ ਲਿਆਂਦੇ ਪੱਟ ਕੇ।
ਕਿਵੇਂ ਫੜਾਈ ਮੈਨੂੰ?
ਕੁੜੀਆਂ ਨੇ ਸਾਰਾ ਘਰ ਢਾਹ ਕੇ ਵਧੀਆ ਬਣਾਵਾਂਗੇ ਫਿਰ।
ਚਲੋ ਨਵਾਂ ਬਣਾਓ ਫਿਰ, ਹੁਣ ਅਸੀਂ ਫੇਰ ਆਵਾਂਗੇ, ਜਦੋਂ ਤੁਹਾਡਾ ਘਰ ਬਣ ਜੂਗਾ ਫੇਰ ਆਵਾਂਗੇ।
ਹੂੰ,
ਠੀਕ ਹੈ, ਚਲ ਠੀਕ ਹੈ ਪ੍ਰੀਤ, ਓਕੇ।
ਠੀਕ ਹੈ ਜੀ।
ਠੀਕ ਹੈ ਆਂਟੀ ਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਸੰਦੀਪ।
ਚੰਗਾ ਜੀ, ਸਤਿ ਸ਼੍ਰੀ ਅਕਾਲ।